ਇੱਥੇ ਰੁਕ ਜਾ ਓਏ ਉੱਡਦੇ ਹੋਏ ਪੰਛੀ।
ਆ ਜਾ, ਆ ਜਾ, ਤੈਨੂੰ ਦੇਵਾਂ ਮਿੱਠੇ ਚੌਲ। ਹੁਣ ਮੇਰੀ ਕੁੱਟਣ ਦੀ ਵਾਰੀ ਸੀ, ਹੁਣ ਸਾਲਿਆ ਭੱਜ ਗਿਆ।
ਸ਼ੁਕਰ ਕਰ ਕਾਲੇ ਮੂੰਹ ਵਾਲਿਆ ਮੈਂ ਆ ਗਈ, ਤੇਰੀ ਜਾਨ ਬਖਸ਼ਤੀ ਉਹਨੇ, ਨਹੀਂ ਅੱਜ ਤੇਰਾ ਇੱਥੇ ਹੀ ਭੋਗ ਪਾਉਣਾ ਸੀ।
ਜੇ ਮੇਰੇ ਸੈੱਲ ਨਾ ਘਟੇ ਹੁੰਦੇ ਤਾਂ ਮੈਂ ਭਜਾਉਣਾ ਸੀ ਉਹਨੂੰ ਵਾਹਣ ਦੇ ਵਿੱਚ, ਤੇਰੀ ਮੈਨੂੰ ਲੋੜ ਨਹੀਂ ਸੀ ਪੈਣੀ।
ਕਰਦਾ ਕੀ ਆ ਪੱਦ ਜਿਹਾ, ਅੱਜ ਆਪਾਂ ਉਹਨੂੰ ਭਜਾਇਆ, ਕੱਲ ਨੂੰ ਉਹ ਆਪਾਂ ਨੂੰ ਭਜਾਊਗਾ। ਚੰਗਾ ਰਹੇਗਾ ਪਿੰਡ ਛੱਡ ਕੇ ਤੁਰ ਜਾ।
ਓ ਯਾਰ, ਮੈਂ ਜਾਵਾਂ ਕਿੱਥੇ? ਰਿਸ਼ਤੇਦਾਰ ਮੈਨੂੰ ਨਹੀਂ ਕੋਈ ਮੂੰਹ ਲਾਉਂਦਾ।
ਜ਼ਰੂਰੀ ਨਹੀਂ ਤੂੰ ਰਿਸ਼ਤੇਦਾਰੀ ਵਿੱਚ ਹੀ ਜਾਣਾ ਹੈ, ਕਿਸੇ ਬਾਹਰਲੀ ਕੰਟਰੀ 'ਚ ਤੁਰ ਜਾ।
ਯਾਰ, ਵੀਜ਼ੇ ਕਿਹੜਾ ਧਰੇ ਪਏ ਨੇ? ਮੇਰਾ ਵੀਜ਼ਾ ਕੌਣ ਲਵਾਊਗਾ?
ਵੀਜ਼ਾ ਤੇਰਾ ਲਾਉਣਗੇ ਸੀ ਬਰਡ ਇਮੀਗ੍ਰੇਸ਼ਨ ਕੋਟਕਪੂਰੇ ਵਾਲੇ। 17 ਸਾਲ ਪੁਰਾਣਾ ਇਹਨਾਂ ਦਾ ਆਫਿਸ ਹੈ, 18,000 ਤੋਂ ਪਲੱਸ ਇਹਨਾਂ ਨੇ ਵੀਜ਼ੇ ਲਵਾਤੇ ਨੇ। ਜੇਕਰ ਕਿਸੇ ਦਾ ਵੀਜ਼ਾ ਨਹੀਂ ਆਉਂਦਾ, ਉਹਨੂੰ ਇਹ ਲੱਖ ਰੁਪਇਆ ਇਨਾਮ ਵੀ ਦਿੰਦੇ ਨੇ।
ਤੇ ਇਹਨਾਂ ਨਾਲ ਕੰਟੈਕਟ ਕਿਵੇਂ ਕਰੀਏ?
ਸਕਰੀਨ ਤੇ ਮੈਂ ਇਹਨਾਂ ਦਾ ਨੰਬਰ ਪਾਇਆ, ਆਈਡੀ ਨੀਚੇ ਮੈਂਸ਼ਨ ਕੀਤੀ ਆ। ਤੂੰ ਵੀ ਜਾ ਤੇ ਸੀ ਬਰਡ ਇਮੀਗ੍ਰੇਸ਼ਨ ਕੋਟਕਪੂਰੇ ਵਾਲਿਆਂ ਤੋਂ ਆਪਣਾ ਵੀਜ਼ਾ ਲਵਾ ਕੇ ਬਾਹਰ ਚੱਲ ਜਾ।
ਚੱਲ ਓਏ ਬੱਚਾ, ਤੇਰਾ ਜਾਣ ਦਾ ਟਾਈਮ ਹੋ ਗਿਆ।
ਪਲੀਜ਼ ਜਮਰਾਜ ਜੀ, ਮੈਨੂੰ ਹਾਲੇ ਨਾ ਲੈ ਕੇ ਜਾਓ, ਹਾਲੇ ਮੈਂ ਜ਼ਿੰਦਗੀ ਜਿਉਣੀ ਹੈ, ਹਾਲੇ ਤਾਂ ਮੇਰਾ ਵਿਆਹ ਵੀ ਨਹੀਂ ਹੋਇਆ।
ਉਹ ਤੂੰ ਇੱਥੇ ਕੀ ਮੰਗਦਾ ਹੈ? ਤੂੰ ਮੇਰੇ ਨਾਲ ਚੱਲ, ਮੈਂ ਤੈਨੂੰ ਉੱਤੇ ਸੋਹਣੀਆਂ ਸੋਹਣੀਆਂ ਪਰੀਆਂ ਦਿਖਾਊਂਗਾ।
ਨਹੀਂ ਨਹੀਂ, ਚੱਲਦੇ ਆ ਜੀ। ਫਿਰ ਨਾ ਆਪਾਂ ਐਂ ਕਰਦੇ ਆ, ਦੂਰ ਦਾ ਸਫ਼ਰ ਹੈ, ਮੈਂ ਨਾ ਥੋੜੀ ਥੋੜੀ ਚਾਹ ਬਣਾ ਲਿਆਉਣਾ, ਚਾਹ ਪੀ ਕੇ ਚੱਲਦੇ ਆ। ਧਰਮਰਾਜ ਨੂੰ ਪਾਤੀਆਂ ਨੀਂਦ ਦੀਆਂ ਗੋਲੀਆਂ ਚਾਹ ਦੇ ਵਿੱਚ, ਹੁਣ ਮੈਨੂੰ ਕਿਵੇਂ ਲੈ ਜਾਊਗਾ? ਆ ਲਓ ਜੀ ਚਾਹ।
A few moments later.
ਆਪਦਾ ਲਿਸਟ ਚੋਂ ਨਾਮ ਕੱਟ ਦਿੰਨਾ ਤੇ ਆਪਦਾ ਸਭ ਤੋਂ ਥੱਲੇ ਲਿਖ ਦਿੰਨਾ।
ਤੇਰੀ ਸੇਵਾ ਤੋਂ ਮੈਂ ਬਹੁਤ ਪ੍ਰਸੰਨ ਆ ਕਾਕਾ। ਹੁਣ ਅੱਜ ਮੈਂ ਤੈਨੂੰ ਛੱਡ ਕੇ ਜਾਣਾ ਤੇ ਲਿਸਟ ਦੇ ਸਭ ਤੋਂ ਥੱਲੜਲੇ ਬੰਦੇ ਨੂੰ ਲੈ ਕੇ ਜਾਊਂਗਾ।
ਮੈਨੂੰ ਮਾਫ ਕਰ ਦਿਓ ਜਮਰਾਜ ਜੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਜਦੋਂ ਤੁਸੀਂ ਸੁੱਤੇ ਪਏ ਸੀ ਨਾ, ਮੈਂ ਲਿਸਟ 'ਚ ਸਭ ਤੋਂ ਥੱਲੇ ਆਪਣਾ ਨਾਮ ਲਿਖ ਬੈਠਾ ਜੀ। ਮੈਨੂੰ ਮਾਫ ਕਰ ਦਿਓ, ਹਾਲੇ ਤਾਂ ਮੈਂ ਪੈਸੇ ਕਮਾ ਕੇ ਆਪਦਾ ਕਾਰੋਬਾਰ ਸੈੱਟ ਕਰਨਾ ਹੈ।
ਪੈਸੇ ਕਮਾ ਕੇ? ਐਵੇਂ ਦਾ ਕੀ ਕਾਰੋਬਾਰ ਕਰਦਾ ਕਾਕਾ ਤੂੰ?
ਆਜੋ ਬਾਬਿਓ, ਮੈਂ ਦੱਸਦਾ ਤੁਹਾਨੂੰ। ਇੰਸਟਾਗ੍ਰਾਮ ਤੇ ਇੱਕ ਪੇਜ ਹੈ ਜਸ਼ਨਦੀਪ ਮੈਡਮ ਦਾ, ਉਹਨਾਂ ਦੀ ਬਾਇਓ ਦੇ ਵਿੱਚ ਲਿੰਕ ਹੈ, ਉੱਥੋਂ ਫਾਰਮ ਫਿਲ ਕਰਕੇ ਮੈਂ ਬਹੁਤ ਵਧੀਆ ਪੈਸੇ ਅਰਨ ਕਰ ਰਿਹਾ। ਇਸ ਦੇ ਵਿੱਚ ਸਟੂਡੈਂਟ, ਹਾਊਸਵਾਈਫ, ਜੇ ਕੋਈ ਪਰਸਨ ਜੌਬ ਕਰਦਾ ਹੈ, ਉਹ ਵੀ ਇਸ ਦੇ ਵਿੱਚ ਕੰਮ ਕਰਕੇ ਬਹੁਤ ਵਧੀਆ ਪੈਸੇ ਅਰਨ ਕਰ ਸਕਦਾ ਹੈ। ਮੈਂ ਤਾਂ ਕਹਿੰਦਾ ਤੁਸੀਂ ਵੀ ਫਾਰਮ ਫਿਲ ਕਰੋ ਤੇ ਵਧੀਆ ਪੈਸੇ ਕਮਾਓ।
ਓਏ ਇਹਨੂੰ ਕਿੱਥੇ ਪਤਾ ਭੋਲੇ ਪੰਛੀ ਨੂੰ ਇਹਨਾਂ ਗੱਲਾਂ ਦਾ। ਜੇ ਆਪਣੇ ਮਨ ਦੀ ਤਸੱਲੀ ਲਈ ਪੁੱਛਣਾ ਹੈ ਤਾਂ ਪੁੱਛ ਲਓ। ਲੈ ਭੋਲੀਏ, ਦੱਸ ਦੇ ਇਹਨਾਂ ਨੂੰ ਜੇ ਪਤਾ ਕੁਛ।
ਆਸ਼ਿਕ 13 ਤਰ੍ਹਾਂ ਦੇ ਹੁੰਦੇ ਨੇ, ਪਰ ਪੰਜਾਬ ਦੇ ਵਿੱਚ ਤਿੰਨ ਤਰ੍ਹਾਂ ਦੇ ਆਸ਼ਿਕ ਜ਼ਿਆਦਾ ਚੱਲਦੇ ਨੇ।
ਉਹ ਜ਼ਿਆਦਾ ਚੱਲਣ ਨੂੰ ਬਿੰਦਰਖੀਏ ਦੀਆਂ ਕੈਸਟਾਂ ਨੇ ਉਹ। ਜਾ, ਜਾ ਕੇ ਤੂੰ ਚਾਹ ਬਣਾ।
ਉਹ ਤੂੰ ਚੁੱਪ ਕਰਕੇ ਬਹਿ ਜਾ, ਇੱਕ ਮਿੰਟ ਪੁੱਛ ਲੈਣ ਦੇ। ਭਾਬੀ, ਉਹ ਤਿੰਨ ਤਰ੍ਹਾਂ ਦੇ ਆਸ਼ਿਕ ਕਿਹੜੇ ਕਿਹੜੇ ਹੁੰਦੇ ਨੇ?
ਝੱਲੇ ਆਸ਼ਿਕ, ਫੁਕਰੇ ਆਸ਼ਿਕ ਤੇ ਸੱਚੇ ਆਸ਼ਿਕ। ਝੱਲੇ ਆਸ਼ਿਕ ਉਹ ਹੁੰਦੇ ਨੇ ਜਿਹੜੇ ਦੂਰੋਂ ਦੂਰੋਂ ਤੱਕਦੇ ਰਹਿੰਦੇ ਨੇ, ਪਰ ਕਦੇ ਵੀ ਨੇੜੇ ਨਹੀਂ ਆਉਂਦੇ। ਤੇ ਫੁਕਰੇ ਆਸ਼ਿਕ ਹਰ ਆਉਂਦੀ ਜਾਂਦੀ ਦਾ ਰਾਹ ਹੀ ਡੱਕ ਲੈਂਦੇ ਨੇ।
ਤੇ ਭਾਬੀ, ਸੱਚੇ?
ਸੱਚੇ ਆਸ਼ਿਕ, ਸੱਚੇ ਆਸ਼ਿਕ ਅੱਜਕੱਲ ਕਿੱਥੇ ਮਿਲਦੇ ਆ?
ਕਿਉਂ ਤੂੰ ਘੁੱਟ ਕੇ ਪੀ ਗਈ ਸਾਰਿਆਂ ਨੂੰ? ਜਾ ਜਾ ਕੇ ਚਾਹ ਬਣਾ ਤੂੰ, ਤੈਨੂੰ ਦੱਸਦਾ।